ਅੱਜ ਤੁਸੀਂ ਇਕੱਠੇ ਹੋਏ ਹੋ, ਰੋਸ ਮਾਰਚ ਕੀਤਾ, ਕੀ ਮਾਮਲਾ?
ਇਹ ਸਾਡਾ ਜੀ ਨਰੇਗਾ ਦਾ ਕੰਮ ਦਾ ਕਰਕੇ ਰੋਸ ਮਾਮਲਾ ਅਸੀਂ ਕੱਢਿਆ ਹੋਇਆ ਹੈਗਾ, ਕਿਉਂਕਿ ਸਾਡੇ ਜਿੰਨੇ ਵੀ ਭੈਣਾਂ ਹੈਗੀਆਂ, ਸਾਰਿਆਂ ਦਾ ਚੁੱਲ੍ਹਾ ਵੀ ਇੱਕ ਨਰੇਗਾ ਦੇ ਕੰਮ ਤੇ ਹੀ ਚੱਲਦਾ ਹੈ। ਜੋ ਵੀ ਆਉਂਦਾ ਹੈ, ਸਾਨੂੰ ਇਹ ਕਿਹਾ ਜਾਂਦਾ ਵੀ ਸੌ ਦਿਨ ਕੰਮ ਚੱਲੂਗਾ, ਮੀ ਸਾਲ ਦੇ ਵਿੱਚ ਸਾਡੇ ਪੰਦਰਾਂ ਦਿਨ, ਵੀਹ ਦਿਨ ਕੰਮ ਚਲਾ ਕੇ ਬੰਦ ਕੀਤਾ ਜਾਂਦਾ ਹੈ। ਕਿਉਂ ਹੁਣ ਗਰੀਬ ਘਰ ਹੈ, ਨਾ ਹੀ ਤਾਂ ਕੋਈ ਕਿਸੇ ਦੇ ਨਰਮਾ ਹੈਗਾ। ਅੱਗੇ ਗਰੀਬਾਂ ਨਰਮਾ ਚੁਗ ਲੈਂਦੇ ਸੀਗੇ ਤੇ ਖੇਤੀ ਘਰ ਦਾ ਵੀ ਚੁੱਲ੍ਹਾ ਚੱਲੀ ਜਾਂਦਾ ਸੀ। ਹੁਣ ਸਾਡਾ ਜਿਹੜਾ ਗਰੀਬਾਂ ਦਾ ਚੁੱਲ੍ਹਾ, ਉਹ ਸਿਰਫ ਨਰੇਗਾ ਦੇ ਕੰਮ ਤੇ ਹੀ ਚੱਲਦਾ ਹੈਗਾ। ਇਸ ਕਰਕੇ ਸਾਨੂੰ ਇਹ ਕੱਢਣਾ ਪੈਣਾ ਹੈ ਜੀ। ਜੇ ਸਾਨੂੰ ਸਰਕਾਰ ਕੰਮ ਦਿੰਦੀ ਹੈ ਤਾਂ ਠੀਕ ਹੈ, ਜਾਂ ਸਾਨੂੰ ਫਿਰ ਰੁਜ਼ਗਾਰੀ ਭੱਤਾ ਦਿੱਤਾ ਜਾਵੇ। ਸਾਡੇ ਗਰੀਬਾਂ ਦੇ ਬੱਚੇ ਨਹੀਂ ਪਲ ਰਹੇ ਇਸ ਤਰ੍ਹਾਂ। ਗਰੀਬ ਕੀ ਕਰਨ, ਕਿੱਥੇ ਮਜ਼ਦੂਰੀ ਤੇ ਜਾਣ? ਕੋਈ ਜ਼ਿਮੀਂਦਾਰ ਨਹੀਂ ਦਿਹਾੜੀ ਪੂਰੀ ਦੇ ਰਿਹਾ, ਕੋਈ ਨਸ਼ੇ ਪੱਤਿਆਂ 'ਚ ਵੜ ਗਿਆ ਇਸ ਕੰਮ ਦਾ ਮਾਰਾ। ਗਰੀਬ ਬੁੜੀਆਂ ਵਿਚਾਰੀਆਂ ਕੀ ਕੀ ਕਰਨ? ਇਸ ਕਰਕੇ ਜੇ ਸਾਡਾ ਕੰਮ ਚਲਾਉਣਗੇ ਤਾਂ ਠੀਕ ਹੈ, ਨਹੀਂ ਸਾਨੂੰ ਜਿੱਥੋਂ ਤੱਕ ਸਾਥੋਂ ਪਹੁੰਚਿਆ ਗਿਆ, ਅਸੀਂ ਉੱਥੋਂ ਤੱਕ ਪਹੁੰਚਾਂਗੇ।
ਜੀ, ਮੇਰਾ ਨਾਮ ਹੈ ਪ੍ਰੋਫੈਸਰ ਰਕੇਸ਼ ਕੁਮਾਰ ਤੇ ਮੈਂ MNREGA ਮਜ਼ਦੂਰ ਏਕਤਾ ਮੰਚ ਪ੍ਰਧਾ- ਪੰਜਾਬ ਦਾ ਪ੍ਰਧਾਨ ਹਾਂ।
ਅੱਜ ਰੋਸ ਰੈਲੀ ਕੀਤੀ ਗਈ ਹੈ, ਕੀ ਮਾਮਲਾ?
ਹਾਂਜੀ, ਅੱਜ ਅਸੀਂ ਸੰਗਤ ਮੰਡੀ ਬਠਿੰਡਾ ਵਿਖੇ ਇਹ ਇੱਕ ਰੋਸ ਰੈਲੀ ਕੱਢੀ ਗਈ ਹੈ। ਇਹ ਬਠਿੰਡੇ ਦੇ ਦਸ ਪਿੰਡਾਂ ਦੇ ਮਜ਼ਦੂਰ ਇੱਥੇ ਅੱਜ ਇਕੱਠੇ ਹੋਏ ਆ, MNREGA ਮਜ਼ਦੂਰ ਸਾਰੇ ਇਕੱਠੇ ਹੋਏ, ਕਿਉਂਕਿ ਮ- ਬਠਿੰਡੇ 'ਚ ਬਹੁਤ ਸਾਰੇ ਪਿੰਡਾਂ 'ਚ ਆਪਣਾ ਪਿਛਲੇ ਛੇ ਮਹੀਨਿਆਂ ਤੋਂ ਕੰਮ ਬੰਦ ਪਿਆ ਤੇ ਛੇ ਮਹੀਨਿਆਂ ਤੋਂ ਕੰਮ ਬੰਦ ਪਿਆ, ਔਰ ਅਗਰ ਛੇ ਮਹੀਨਿਆਂ 'ਚ ਕੰਮ ਵੀ ਚੱਲਿਆ ਤੇ ਸਿਰਫ ਦਸ ਜਾਂ ਪੰਦਰਾਂ ਦਿਨ ਕੰਮ ਚੱਲਿਆ, ਜਦ ਕਿ ਕਾਨੂੰਨ ਇਹ ਕਹਿੰਦਾ, MNREGA ਕਾਨੂੰਨ, ਕਿ ਇੱਕ ਸਾਲ 'ਚ ਘੱਟੋ ਘੱਟ ਸੌ ਦਿਨ ਰੁਜ਼ਗਾਰ ਦੇ ਮਿਲਣੇ ਚਾਹੀਦੇ, ਘੱਟੋ ਘੱਟ ਸੌ ਦਿਨ। ਅਗਰ ਉਸ ਹਿਸਾਬ ਨਾਲ ਦੇਖੀਏ ਤੇ ਹੁਣ ਜ- ਅ, ਮਾਰਚ ਅ, ਅਪ੍ਰੈਲ, ਇੱਕ ਅਪ੍ਰੈਲ ਤੋਂ ਲੈ ਕੇ ਹੁਣ ਤੱਕ ਘੱਟੋ ਘੱਟ ਸੱਤ ਮਹੀਨੇ ਹੋਣ ਤੋਂ ਬਾਅਦ ਵੀ ਹਲੇ ਤੱਕ ਸਿਰਫ ਦਸ ਜਾਂ ਬਾਰਾਂ ਦਿਨ ਕੰਮ ਮਿਲਿਆ, ਜਦ ਕਿ ਹੁਣ ਤੱਕ ਪੰਜਾਹ ਸੱਠ ਦਿਨ ਪੂਰੇ ਹੋ ਜਾਣੇ ਚਾਹੀਦੇ ਸੀ। ਇਹਦਾ ਮਤਲਬ ਜਿਹੜਾ ਸਰਕਾਰ ਇੱਥੇ ਕਾਨੂੰਨ ਦੀ, MNREGA ਕਾਨੂੰਨ ਦੀ ਉਲੰਘਣਾ ਕਰ ਰਹੀ ਹੈ। ਸਿਰਫ ਦਸ ਜਾਂ ਬਾਰਾਂ ਦਿਨ ਇੱਥੇ ਜਿਹੜਾ ਉਹਨਾਂ ਨੇ ਸਾਨੂੰ ਕੰਮ ਦਿੱਤਾ।
ਕੀ ਮੰਗ ਕਰ ਰਹੇ ਹੋ?
ਠੀਕ ਹੈ, ਤੇ ਮੰਗ ਅਸੀਂ ਇਹ ਕਰ ਰਹੇ ਹਾਂ ਕਿ ਜਾਂ ਤੇ ਸਾਨੂੰ ਕੰਮ ਚਲਾ ਦੇਣ, ਠੀਕ ਹੈ, ਦੋ ਤਿੰਨ ਦਿਨ ਦੇ ਅੰਦਰ ਅੰਦਰ ਸਾਡਾ ਕੰਮ ਚਲਾਇਆ ਜਾਵੇ। ਜੇ ਕੰਮ ਨਹੀਂ ਚਲਾਉਂਦੇ ਤੇ ਇੱਕ ਕਾਨੂੰਨ ਹੈ MNREGA ਐਕਟ ਦੀ ਧਾਰਾ ਸੱਤ ਇੱਕ, ਉਹ ਧਾਰਾ ਇਹ ਕਹਿੰਦੀ ਹੈ ਕਿ ਜੇ ਇਹਨਾਂ ਨੂੰ ਅ, ਕੰਮ ਨਹੀਂ ਦਿੰਦੀ ਸਰਕਾਰ ਤੇ ਇਹਨਾਂ ਨੂੰ ਪੰਦਰਾਂ ਦਿਨ ਦੇ ਅੰਦਰ ਅੰਦਰ, ਠੀਕ ਹੈ, ਅਰਜੀ ਦੇਣ ਦੇ ਪੰਦਰਾਂ ਦਿਨ ਦੇ ਅੰਦਰ ਅੰਦਰ ਬੇਰੋਜ਼ਗਾਰੀ ਭੱਤਾ ਦੇਣਾ ਹੁੰਦਾ ਹੈ। ਉਹ ਜਿਹੜਾ ਬੇਰੋਜ਼ਗਾਰੀ ਭੱਤਾ ਹੈ, ਉਹ ਬੇਰੋਜ਼ਗਾਰੀ ਭੱਤਾ ਤੁਹਾਡੀ ਦਿਹਾੜੀ ਹੈ ਜਿਹੜੀ, ਉਹਦਾ ਘੱਟੋ ਘੱਟ ਅੱਧ ਹੁੰਦਾ ਹੈ। ਠੀਕ ਹੈ।
ਜੇ ਤੁਹਾਡੀ ਮੰਗ ਨਾ ਮੰਨੀ ਗਈ ਤਾਂ ਅਗਲਾ ਸੰਘਰਸ਼ ਕੀ ਹੋਊਗਾ?
ਇਹ ਬਹੁਤ ਦੂਰ ਤੱਕ ਜਾਊਗਾ, ਡੀਸੀ ਦਫ਼ਤਰ ਤੱਕ ਵੀ ਜਾਊਗਾ, MNREGA ਦਾ ਸਭ ਤੋਂ ਵੱਡਾ ਜਿਹੜਾ ਦਫ਼ਤਰ ਹੈ, ਠੀਕ ਹੈ, ਪ- ਚੰਡੀਗੜ੍ਹ ਦਾ, ਉੱਥੇ ਵੀ ਜਾਊਗਾ, ਠੀਕ ਹੈ, ਸਾਰੀ ਮਿਨਿਸਟਰੀ ਨੂੰ ਵੀ ਜਾਊਗਾ, ਉੱਥੇ ਵੀ ਧਰਨੇ ਲਾਏ ਜਾਣਗੇ। ਇਹ ਹੁਣ ਗੱਲ ਰੁਕਣ ਵਾਲੀ ਨਹੀਂ ਹੈ, ਕਿਉਂਕਿ ਇਹ ਲੋਕਾਂ ਦੀ ਜ਼ਿੰਦਗੀ ਨਾਲ ਜੁੜਿਆ ਮੁੱਦਾ ਹੈ। ਇਸ ਲਈ।
ਦਮ ਹੈ ਜੀ, ਸਾਡਾ ਨਰੇਗਾ ਦਾ ਕੰਮ ਦਿਓ। ਹੈ ਕੋਠਿਆਂ ਵਾਲਾ ਸਰਪੰਚ ਕਹਿੰਦਾ ਨਾ ਵੀ ਸੰਘਰਸ਼ ਕਿਉਂ ਕਰਿਆ? ਸਾਨੂੰ ਕਣਕ ਸਾਡੇ ਪੀਪੇ ਖਾਲੀ, ਆਟੇ ਦੇ ਭੁੱਖੇ ਮਰਦੇ ਆ ਗਰੀਬ। ਸਾਨੂੰ ਆਟਾ ਦਾਣਾ ਸਰਪੰਚ ਦੇਵੇ, ਅਸੀਂ ਸੰਘਰਸ਼ ਨਾ ਵੱਢਾਂਗੇ। ਸਾਡਾ ਨਰੇਗਾ ਦਾ ਕੰਮ ਚਲਾਵੇ ਸਰਪੰਚ। ਅਸੀਂ ਸਰਪੰਚਾਂ ਦੇ ਰੋਜ਼ ਜਾ ਜਾ ਕੇ ਪੈਰੀਂ ਹੱਥ ਲਾਈਏ, ਸਾਡਾ ਕੰਮ ਚਲਾਓ। ਕੀ ਕੰਮ ਚਲਾਉਂਦੇ ਇਹ? ਇਹ ਤਾਂ ਲੈ ਕੇ ਵੋਟਾਂ ਅੰਦਰ ਵੜ ਜਾਂਦੇ ਆ।
ਹੈ ਸਾਨੂੰ ਬਕਾਊ ਦੱਸਦੇ ਅੱਡ ਦੇ ਸਾਨੂੰ ਦੇਵੇ ਸਰਪੰਚ ਕਿਹੜਾ? ਉਹ ਕਣਕ ਦੀ ਬੋਰੀਆਂ ਅਸੀਂ ਨਹੀਂ ਇੱਥੇ ਬੁੱਲੇ ਲੈੜੀ ਜਾਵਾਂਗੇ। ਅਸੀਂ ਭੁੱਖੇ ਮਰਦੀਆਂ, ਹੋਰ ਕੀ ਕਰੀਏ? ਘਰਾਂ 'ਚ ਮਰਜੀ ਆ ਭੁੱਖੇ ਦਮ ਘੁੱਟ ਲਈਏ। ਜੇ ਕੋਈ ਨਰੇਗਾ ਦਾ ਕੰਮ ਸੀ, ਉਹ ਵੀ ਇਹਨਾਂ ਨੇ ਖੋਲਿਆ ਸਾਤੋਂ। ਸਾਨੂੰ ਕੰਮ ਮਿਲਣਾ ਚਾਹੀਦਾ, ਨਹੀਂ ਸੰਗਾ ਸੈਦੋਂ ਵੱਡਾ ਹੋਰ ਵਿੱਢਾਂਗੇ, ਚੰਡੀਗੜ੍ਹ ਤੱਕ ਵੀ ਲੜਾਂਗੇ।
ਮੇਰਾ ਨਾਮ ਰਣਜੀਤ ਕੁਮਾਰ ਹੈ ਜੀ। ਮੈਂ ਭਗਤ ਸਿੰਘ ਆਟੋ ਯੂਨੀਅਨ ਦਾ ਪੰਜਾਬ ਪ੍ਰਧਾਨ ਹੈ ਜੀ। ਮੈਂ ਜਲੰਧਰ ਤੋਂ ਆਇਆ ਜੀ।
ਅੱਜ ਤੁਸੀਂ ਇੱਥੇ ਰੋਸ ਮਾਰਚ ਕੀਤਾ ਸੰਗਤ ਦੇ ਵਿੱਚ, ਕੀ ਮਾਮਲਾ?
ਸੰਗਤ ਦੇ ਵਿੱਚ ਅੱਜ ਰੋਸ ਮਾਰਚ ਕੀਤਾ ਜੀ। ਪਿਛਲੇ ਪੰਜ ਛੇ ਮਹੀਨੇ ਤੋਂ ਜਿਹੜਾ ਆ MNREGA ਦਾ ਕੰਮ ਹੈ ਜਿਹੜਾ ਉਹ ਬੰਦ ਹੈ ਤੇ ਨਾ ਸਰਕਾਰ ਇਹਨਾਂ ਨੂੰ ਕੋਈ ਭੱਤਾ ਦੇ ਰਹੀ ਆ ਤੇ ਨਾ ਇਹਨਾਂ ਦਾ ਕੰਮ ਚਲਾ ਰਹੀ ਆ। ਤੇ ਅੱਜ ਦਾ ਜਿਹੜਾ ਰੋਸ ਮਾਰਚ ਹੈ, ਇਹ ਅਸੀਂ ਸਿਰਫ ਤੇ ਸਿਰਫ ਸੁੱਤੀ ਤੇ ਗੁੰਗੀ ਬੋਲੀ ਸਰਕਾਰ ਜਿਹੜੀ ਉਹਨੂੰ ਜਗਾਉਣ ਲਈ ਅੱਜ ਰੋਸ ਮਾਰਚ ਕੱਢਿਆ ਆ। ਜੇ ਤਾਂ ਅੱਜ ਇਹ ਸਾਡਾ ਕੋਈ ਗੱਲ ਸ- ਬ- ਸ- ਸਿਰੇ ਬੰਨੇ ਲਾਉਂਦੇ ਆ, ਠੀਕ ਹੈ, ਨਹੀਂ ਤਾਂ ਇਸ ਤੋਂ ਵੀ ਤਕੜੇ ਸੰਘਰਸ਼ ਜਿਹੜੇ ਆ, ਇਹ ਸਟੈਪ ਬਾਈ ਸਟੈਪ ਇਹ ਕਾਨੂੰਨੀ ਤੌਰ ਤੇ ਵੀ ਤੇ ਸੰਘਰਸ਼ਾਂ ਦੇ ਤੌਰ ਤੇ ਵੀ ਇਹਨਾਂ ਨਾਲ ਲੜੇ ਜਾਣਗੇ। ਇਹਨਾਂ ਨੂੰ ਸਖਤ ਚੇਤਾਵਨੀ ਦਿੰਦੇ ਆ ਵੀ ਇਹਨਾਂ ਦਾ ਕੰਮ ਜਿਹੜਾ ਆ ਉਹ ਚਲਾਇਆ ਜਾਵੇ। ਜੇ ਨਾ ਚਲਾਊਗਾ ਤੇ ਫਿਰ ਇਸ ਤੋਂ ਵੀ ਤਕੜੇ ਸੰਘਰਸ਼ ਜਿਹੜੇ ਆ ਉਹ ਕੀਤੇ ਜਾਣਗੇ।
ਮੰਗ ਪੱਤਰ ਵੀ ਦਿੱਤਾ ਜਾ ਰਿਹਾ ਜੀ?
ਹਾਂਜੀ, ਅੱਜ ਮੰਗ ਪੱਤਰ ਵੀ ਦਵਾਂਗੇ। ਵੈਸੇ ਮੰਗ ਪੱਤਰ ਅਸੀਂ ਇਹਨਾਂ ਨਾਲ ਬਹੁਤ ਖੇਡ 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 ਲਿਆ ਸੀ, ਦੇਖ ਲਿਆ ਦੇ ਦੇ ਕੇ ਕ- ਇਕੱਲੇ ਕੋਈ ਨਹੀਂ ਸ- ਸਿਰੇ ਲਾਉਂਦਾ ਹੈਗਾ ਗੱਲ। ਤੇ ਸਿਰਫ ਤੇ ਸਿਰਫ ਲੋਕਾਂ ਦੇ ਕੋਲ ਇੱਕੋ ਹੀ ਰਾਹ ਆ, ਜੋ ਭਗਤ ਸਿੰਘ ਨੇ ਕਿਹਾ ਸੀ ਵੀ ਸੰਘਰਸ਼ ਕਰੋ। ਸੰਘਰਸ਼ਾਂ ਕਰਨ ਵਾਲੇ ਲੋਕ ਕਦੀ ਵੀ ਹਾਰਦੇ ਨਹੀਂ ਹੁੰਦੇ। ਉਹਨਾਂ ਨੂੰ ਬੇਸ਼ੱਕ ਜਿਹੜੀ ਮੰਜ਼ਿਲ ਆ ਹੌਲੀ ਸੱਜੇ ਮਿਲਦੀ ਆ, ਮੰਜ਼ਿਲ ਇਹਨਾਂ ਨੂੰ ਪੱਕੀ ਮਿਲੂਗੀ। ਇਸੇ ਤਰ੍ਹਾਂ ਤਕੜੇ ਹੋ ਕੇ ਸੰਘਰਸ਼ ਦੇ ਵੱਲ ਵਧੇ ਰਹਿਣ ਤੇ ਜਿੱਤ ਜ਼ਰੂਰ ਪੱਕੀ ਹੋਊਗੀ ਜੀ।
MNREGA ਕਰਮਚਾਰੀਆਂ ਦੀ ਮੰਗ ਸੀ ਕਿ ਸਾਨੂੰ ਕੰਮ ਮੁਹੱਈਆ ਕਰਵਾਇਆ ਜਾਵੇ। ਅਸੀਂ ਇਹਨਾਂ ਮੰਗ ਪੱਤਰ ਲੈ ਲਿਆ। ਇਹਨਾਂ ਨੂੰ ਕੰਮ ਮੁਹੱਈਆ ਕਰਵਾਉਣ ਦੀ ਪੂਰੀ ਕੋਸ਼ਿਸ਼ ਕੀਤੀ ਜਾਊਗੀ। ਜੋ ਇਹਨਾਂ ਮੰਗ ਪੱਤਰ ਹੈ, ਉਹ ਅਗਲੀ ਕਾਰਵਾਈ ਲਈ ਉੱਚ ਅਧਿਕਾਰੀਆਂ ਨੂੰ ਭੇਜ ਦਿੱਤਾ ਜਾਊਗਾ ਜੀ।
ਸਰ, ਕੀ ਮੰਗਾਂ ਕੀ ਇਹਨਾਂ ਦੀਆਂ?
MNREGA ਤਹਿਤ ਪਿਛਲੇ ਕੁਝ ਸਮੇਂ ਤੋਂ ਉਹਨਾਂ ਨੂੰ ਕੰਮ ਨਹੀਂ ਮਿਲ ਰਿਹਾ ਸੀਗਾ, ਉਸ ਸੰਬੰਧ 'ਚ ਇਹ ਆਏ ਸੀ। ਅਸੀਂ ਇਹਨਾਂ ਤੋਂ ਮੰਗ ਪੱਤਰ ਲੈ ਲਿਆ ਤੇ ਕੋਸ਼ਿਸ਼ ਕਰਾਂਗੇ ਕਿ ਬਹੁਤ ਜਲਦੀ ਇਹਨਾਂ ਨੂੰ ਕੰਮ ਮੁਹੱਈਆ ਕਰਵਾਇਆ ਜਾਵੇ।